ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਐਸੀ ਕਹਾਣੀ ਸੁਣਾਉਣ ਜਾ ਰਹੀ ਹਾਂ ਜੋ ਸਾਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਦਿੰਦੀ ਹੈ, ਹਿੰਮਤ ਨਾ ਹਾਰਨ ਦਾ। ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਸਾਨੂੰ ਹਿੰਮਤ ਰੱਖਣੀ ਪੈਂਦੀ ਹੈ। ਜ਼ਿੰਦਗੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ, ਪਰ ਹਿੰਮਤ ਰੱਖਣੀ ਪੈਂਦੀ ਹੈ। ਹਿੰਮਤ ਤੇ ਸਬਰ ਜਿਸ ਇਨਸਾਨ ਕੋਲ ਹਨ, ਉਹ ਇੱਕ ਦਿਨ ਜ਼ਰੂਰ ਕਾਮਯਾਬ ਹੁੰਦਾ ਹੈ। ਅੱਜ ਦੀ ਆਪਣੀ ਕਹਾਣੀ ਹੈ ਹਿੰਮਤ ਨਾ ਹਾਰੋ। ਪਹਿਲਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਕਹਾਣੀ ਹਿੰਮਤ ਨਾ ਹਾਰੋ। ਇੱਕ ਛੋਟੇ ਜਿਹੇ ਪਿੰਡ ਵਿੱਚ ਅਮਨਦੀਪ ਨਾਂ ਦਾ ਮੁੰਡਾ ਰਹਿੰਦਾ ਸੀ। ਗਰੀਬ ਪਰਿਵਾਰ ਦਾ ਸੀ। ਪਿਤਾ ਬਿਮਾਰ ਰਹਿੰਦਾ ਸੀ। ਮਾਂ ਲੋਕਾਂ ਦੇ ਘਰ ਕੰਮ ਕਰਦੀ ਸੀ। ਘਰ ਦੀ ਹਾਲਤ ਇੰਨੀ ਮਾੜੀ ਸੀ ਕਿ ਕਈ ਵਾਰੀ ਰਾਤ ਨੂੰ ਭੁੱਖੇ ਹੀ ਸੌ ਜਾਣਾ ਪੈਂਦਾ ਸੀ। ਪਰ ਇਸ ਗਰੀਬ ਮੁੰਡੇ ਦੇ ਦਿਲ ਵਿੱਚ ਇੱਕ ਵੱਡਾ ਸੁਪਨਾ ਸੀ। ਇੱਕ ਦਿਨ ਉਹ ਵੱਡਾ ਇੰਜੀਨੀਅਰ ਬਣ ਕੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇਗਾ। ਇੱਕ ਦਿਨ ਅਮਨ ਨੇ ਮਾਂ ਨੂੰ ਕਿਹਾ, ਅਮਨਦੀਪ ਨੇ ਕਿਹਾ, "ਮਾਂ, ਇੱਕ ਦਿਨ ਮੈਂ ਵੱਡਾ ਆਦਮੀ ਬਣਾਂਗਾ। ਅਸੀਂ ਵੀ ਪੱਕੇ ਘਰ ਵਿੱਚ ਰਹਾਂਗੇ।" ਮਾਂ ਪਿਆਰ ਨਾਲ, "ਪੁੱਤ, ਜਿਹੜਾ ਹਿੰਮਤ ਨਹੀਂ ਹਾਰਦਾ, ਉਹੀ ਮੰਜ਼ਿਲ ਤੱਕ ਪਹੁੰਚਦਾ ਹੈ। ਤੂੰ ਹਿੰਮਤ ਨਾ ਹਾਰੀਂ।" ਪਰ ਪਿੰਡ ਦੇ ਕਈ ਲੋਕ ਉਸ ਦਾ ਮਜ਼ਾਕ ਉਡਾਉਂਦੇ।
ਵੇਖੋ ਵੇਖੋ, ਗਰੀਬ ਦਾ ਪੁੱਤ ਇੰਜੀਨੀਅਰ ਬਣੇਗਾ। ਕਿਤਾਬਾਂ ਨਾਲ ਕਦੇ ਪੇਟ ਭਰਿਆ?" ਇਹ ਸੁਣ ਕੇ ਅਮਨਦੀਪ ਦਾ ਦਿਲ ਟੁੱਟ ਜਾਂਦਾ। ਪਰ ਉਹ ਹਰ ਵਾਰੀ ਮਾਂ ਦੇ ਬਚਨ ਯਾਦ ਕਰਦਾ, "ਹਿੰਮਤ ਨਾ ਹਾਰੋ।" ਜਦ 10ਵੀਂ ਦੇ ਇਮਤਿਹਾਨ ਆਏ ਤਾਂ ਅਮਨਦੀਪ ਨੇ ਦਿਨ-ਰਾਤ ਮਿਹਨਤ ਕੀਤੀ। ਬੱਤੀ ਨਹੀਂ ਸੀ। ਤੇਲ ਦੇ ਲੈਂਪ ਦੀ ਹੌਲੀ ਰੋਸ਼ਨੀ ਵਿੱਚ ਰਾਤਾਂ ਨੂੰ ਜਾਗ ਕੇ ਪੜ੍ਹਦਾ। ਨਤੀਜਾ ਆਇਆ ਤਾਂ ਪਿੰਡ ਦੇ ਲੋਕ ਹੈਰਾਨ ਰਹਿ ਗਏ। ਅਮਨਦੀਪ ਨੇ ਪਹਿਲਾ ਸਥਾਨ ਹਾਸਲ ਕੀਤਾ। ਪਰ ਅੱਗੇ ਕਾਲਜ ਦੀ ਫੀਸ ਲਈ ਪੈਸੇ ਨਹੀਂ ਸਨ। ਉਹ ਦਿਨ ਵਿੱਚ ਖੇਤਾਂ ਵਿੱਚ ਕੰਮ ਕਰਦਾ, ਮਜ਼ਦੂਰੀ ਕਰਦਾ ਤੇ ਰਾਤ ਨੂੰ ਪੜ੍ਹਦਾ। ਕਈ ਵਾਰੀ ਥਕਾਵਟ ਨਾਲ ਅੱਖਾਂ ਆਪੇ ਬੰਦ ਹੋ ਜਾਂਦੀਆਂ, ਪਰ ਦਿਲ ਵਿੱਚ ਆਵਾਜ਼ ਆਉਂਦੀ, "ਹਿੰਮਤ ਨਾ ਹਾਰੋ, ਅਮਨਦੀਪ, ਹਿੰਮਤ ਨਾ ਹਾਰੋ।" ਇੱਕ ਵਾਰੀ ਉਸਦਾ ਦੋਸਤ ਉਸ ਨੂੰ ਕਹਿੰਦਾ, "ਯਾਰ ਅਮਨਦੀਪ, ਤੂੰ ਆਪਣੀ ਜ਼ਿੰਦਗੀ ਖ਼ਰਾਬ ਕਰ ਰਿਹਾਂ। ਗਰੀਬ ਲੋਕ ਸੁਪਨੇ ਨਹੀਂ ਦੇਖਦੇ।" ਅਮਨਦੀਪ ਮੁਸਕਰਾ ਕੇ ਕਹਿੰਦਾ, "ਸੁਪਨੇ ਉਹ ਨਹੀਂ ਜੋ ਸੌਂਦੇ ਹੋਏ ਆਉਂਦੇ ਨੇ। ਸੁਪਨੇ ਉਹ ਹੁੰਦੇ ਨੇ ਜੋ ਸੌਣ ਨਹੀਂ ਦਿੰਦੇ।" ਸਾਲਾਂ ਦੀ ਮਿਹਨਤ ਤੋਂ ਬਾਅਦ ਅਮਨਦੀਪ ਨੇ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ। ਅੱਜ ਉਹ ਵੱਡੀ ਕੰਪਨੀ ਵਿੱਚ ਉੱਚੇ ਅਹੁਦੇ 'ਤੇ ਸੀ।
ਜਦ ਉਹ ਆਪਣੇ ਪਿੰਡ ਵਾਪਸ ਆਇਆ ਤਾਂ ਉਹੀ ਲੋਕ ਜਿਨ੍ਹਾਂ ਨੇ ਕਦੇ ਉਸ ਦਾ ਮਜ਼ਾਕ ਬਣਾਇਆ ਸੀ, ਅੱਜ ਉਸ ਦੀ ਮਿਸਾਲ ਦਿੰਦੇ ਸਨ। ਮਾਂ ਨੇ ਪੁੱਤ ਨੂੰ ਗਲੇ ਲਾਇਆ ਤੇ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ, "ਵੇਖਿਆ ਮੇਰੇ ਪੁੱਤ, ਜਿਹੜਾ ਹਿੰਮਤ ਨਹੀਂ ਹਾਰਦਾ, ਉਹਦੀ ਕਦੇ ਹਾਰ ਨਹੀਂ ਹੁੰਦੀ।" ਦੋਸਤੋ, ਜ਼ਿੰਦਗੀ ਕਦੇ ਵੀ ਆਸਾਨ ਨਹੀਂ ਹੁੰਦੀ। ਮੁਸ਼ਕਲਾਂ ਆਉਂਦੀਆਂ ਨੇ, ਲੋਕ ਹੌਸਲਾ ਤੋੜਦੇ ਨੇ, ਪਰ ਯਾਦ ਰੱਖੋ, ਜਿਸ ਨੇ ਹਿੰਮਤ ਨਹੀਂ ਹਾਰੀ, ਉਸ ਨੂੰ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ। ਇਹ ਸੀ ਕਹਾਣੀ ਹਿੰਮਤ ਨਾ ਹਾਰੋ। ਉਮੀਦ ਕਰਦੀ ਹਾਂ ਕਿ ਇਹ ਤੁਹਾਡੇ ਦਿਲ ਨੂੰ ਛੂਹੇਗੀ ਤੇ ਜ਼ਿੰਦਗੀ ਵਿੱਚ ਕਦੇ ਵੀ ਹਾਰ ਨਹੀਂ ਮੰਨਣ ਦੇਊਗੀ। ਧੰਨਵਾਦ। Punjabi khidki।